جنیاں بھی پنجاب راجنیتک پارٹیاں نے گیا چاہے اکالی دل کانگرس, پارٹی جنتا پارٹی لگا لگاتار تل بلا رہ لگاتار تڑف رہی گیا تار ڈرگ دی معافی لگاتار نشا دی سپورٹ تے اتر رہے پچی سال پنجاب دے اندر اکالی دل پارٹی جنتا پارٹی دا گٹ جوڑ ਕਾਂਗਰਸ ਪਾਰਟੀ ਇਹ ਦੋਨਾਂ ਪਾਰਟੀਆਂ ਦੀ ਸਰਕਾਰ ਜਿਹੜੀ ਆ ਪਿਛਲੇ 25 ਤੋਂ ਲੈ ਕੇ 30 ਸਾਲ 5 ਸਾਲ ਕਰਕੇ 5 ਸਾਲ ਕਰਕੇ ਪੰਜਾਬ ਚੋਂਦੀ ਰਹੀ ਔਰ ਇਨ ਬਿਟਵੀਨ 10 ਸਾਲ ਅਕਾਲੀ ਦਲ ਦੇ ਹਿੱਸੇ ਕੰਟੀਨਿਊ ਆਇਆ 2007 ਤੋਂ ਲੈ ਕੇ 17 ਤੱਕ ਔਰ ਪੰਜਾਬ ਚ ਨਸ਼ਿਆਂ ਦਾ ਹੜ ਬਗਾਇਆ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਡਿਜ਼ਾਈਨ ਬਣਾਇਆ ਗਿਆ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਬਜਾਏ ਉਹਨਾਂ ਦੇ ਹੱਥ ਵਿੱਚ ਟੀਕੇ ਫੜਾਏ ਗਏ ਉਹਨਾਂ ਦੇ ਹੱਥ ਵਿੱਚ ਚਿੱਟੇ ਦੀਆਂ ਫੈਲੀਆਂ ਫੜਾਜਾਂ ਗੀਆਂ ਉਹਨਾਂ ਦੇ ਜੇਬਾਂ ਦੇ ਅੰਦਰ ਨਸ਼ਾ ਸਪਲਾਈ ਕੀਤਾ ਗਿਆ ਇਹ ਰਿਪੋਰਟ ਜਿਹੜਾ ਉਹ ਅਕਾਲੀ ਦਲ ਨੇ ਪੰਜਾਬ 'ਚ ਬਣਾਇਆ ਇਹ ਪੰਜਾਬ ਜਾਣਦਾਗਾ ਪੰਜਾਬ ਦਾ ਬੱਚਾ ਬੱਚਾ ਜਾਣਦਾਗਾ ਜਿਹੜੀ ਪਾਰਟੀ ਪੰਥ ਦੀ ਬਚਾਅ ਦੇ ਲਈ ਪਾਰਟੀ ਬਣੀ ਸੀ ਕਿਸ ਸਮੇ ਅਕਾਲੀ ਦਲ ਦਾ ਇਤਿਹਾਸ ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰੀਏ 1920 ਤੋਂ ਲੈ ਕੇ ਇਤਿਹਾਸਿਕ ਗੱਲ ਕਰੀਏ ਤਾਂ ਪੰਜਾਬ ਦਾ ਇਤਿਹਾਸ ਇਸ ਵਿੱਚ ਆ ਗਿਆਗਾ ਕਿ ਆਕਾਲੀ ਦਲ ਪੰਥ ਨੂੰ ਬਚਾਉਣ ਦੇ ਲਈ ਗੁਰਦੁਆਰਾ ਸਾਹਿਬ ਨੂੰ ਬਚਾਉਣ ਦੇ ਲਈ ਪੰਥਕ ਮਰਿਆਦਾ ਨੂੰ ਬਚਾਉਣ ਦੇ ਲਈ ਸਿੱਖੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਸ ਪਾਰਟੀ ਦਾ ਇਕੱਠ ਹੋਇਆ ਪਰ ਲੇਕਿਨ ਭਰਾਵੋ ਜਦੋਂ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਜਦੋਂ ਆਕਾਲੀ ਦਲ ਦੇ ਉੱਪਰ ਪ੍ਰਕਾਸ਼ ਸਿੰਘ ਬਾਦਲ ਐਂਡ ਪ੍ਰਾਈਵੇਟ ਕੰਪਨੀ ਦਾ ਕਬਜ਼ਾ ਹੋ ਗਿਆ ਉਹ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਦੇ ਸਪੁੱਤਰ ਸਖਵੀਰ ਸਿੰਘ ਬਾਦਲ ਦਾ ਕਬਜ਼ਾ ਹੋ ਗਿਆ ਤਾਂ ਉਸ ਸਮੇਂ ਤੋਂ ਲੈ ਕੇ ਪੰਜਾਬ ਦੇ ਹਰ ਇੱਕ ਬੱਚੇ ਨੂੰ ਪੰਜਾਬ ਦੀ ਹਰ ਇੱਕ ਔਰਤ ਨੂੰ ਹਰ ਇੱਕ ਨੌਜਵਾਨ ਨੂੰ ਹਰ ਇੱਕ ਮੈਂਬਰ ਨੂੰ ਜਿਹੜਾ ਉਹਨਾਂ ਨੇ ਸੋਚਿਆ ਕਿ ਆਪਾਂ ਨਸ਼ੇ ਦਾ ਇਹਨੂੰ ਐਡਿਕਟ ਬਣਾ ਦਈਏ ਇਹਨੂੰ ਨਸ਼ੇੜੀ ਬਣਾ ਦਈਏ ਔਰ ਨਸ਼ਿਆਂ 'ਚੋਂ ਪੈਸੇ ਲੱਭੀਏ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡੀਏ ਔਰ ਫਿਰ ਪੈਸੇ ਇਕੱਠੇ ਕਰਕੇ اپنے ہوٹل بنائیے اپنے ٹرانسپورٹ بنائیے اپنے فورن دے اندر پیسے ڈیس کریے اپنی آن والی پندرہ پیڑیاں پیسہ کٹھا کر کے جائیے اس طرح دی مہم جڑیا آ اکالی دل نے دو یار ساتھ تو لے کے ستارہ تک چلائی پورا پنجاب پورا پنجاب اس گل کا گواہ اور پنجاب دے نے سزا بھی دیتی. پنجاب دے لوگ نے اکالی دل نو سزا بھی دیکھی پہلی بار اکالی دل ستارہ چ جیسے ستارہ کی گل کرا 18 ਸੀਟਾਂ ਤੇ ਸਮਟਾਤਾ 18 ਸੀਟਾਂ ਤੇ ਲੈ ਆਇਆ ਪੰਜਾਬ ਔਰ ਜਦੋਂ 22 ਦੀ ਗੱਲ ਆਈ ਜਦੋਂ ਦੇਖਿਆ ਕਿ ਕਾਂਗਰਸ ਪਾਰਟੀ ਦੇ ਨਸ਼ਿਆਂ ਦੇ ਖਿਲਾਫ ਕੋਈ ਵੀ ਕੰਮ ਨਹੀਂ ਕੀਤਾ ਤਾਂ ਉਸ ਸਮੇਂ ਫੇਰ ਇੱਕ ਵਾਰ ਪੰਜਾਬ ਦੇ ਲੋਕਾਂ ਦੇ ਅਕਾਲੀ ਦਲ ਨੂੰ ਸਜ਼ਾ ਦਿੱਤੀ ਸਿਰਫ ਤੇ ਸਿਰਫ 3 ਸੀਟਾਂ ਤੇ ਸਿਮਟ ਗਿਆ ਸਿਰਫ ਤੇ ਸਿਰਫ ਅਕਾਲੀ ਦਲ 3 ਸੀਟਾਂ ਤੇ ਸਿਮਟ ਗਿਆ ਪੰਜਾਬ ਦੀ ਵਿਧਾਨ ਸਭਾ ਚ ਕਿਉਂ ਸਿਮਟਿਆ ਇਹ ਪੰਜਾਬ ਦੇ ਲੋਕਾਂ ਨੇ ਆਪਣੀ ਬੋਲ ਦੀ ਤਾਕਤ ਦੇ ਨਾਲ ਅਕਾਲੀ ਦਲ ਨੂੰ ਸਭ ਕਿਸ ਖਾਇਆ ਪਰ ਆਵੋ ਥੋੜੇ ਦਿਨ ਪਹਿਲਾਂ ਜਦੋਂ ਸੁਖਬੀਰ ਸਿੰਘ ਮਾਦਲ ਜੀ ਦੇ ਸਤਕਾਰਯੋਗ ਸਾੜਾ ਸਾਹਿਬ ਵਿਕਰਮਜੀਤ ਸਿੰਘ ਜੀ ਡੀਆਰ ਜੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਪੰਜਾਬ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਔਰ ਉਸ ਸਮੇਂ ਤੋਂ ਪਰਿਵਾਰ ਬਚਾਓ ਮਹਿੰਮ ਜਿਹੜੀ ਆ ਉਹ ਕਾਲੀ ਦਲ ਨੇ ਸ਼ੁਰੂ ਕੀਤੀ ਸੀ ਗੈਰੀ ਗੱਲ ਸ਼ੁਰੂ ਹੋਈ ਸੀ ਕਾਲੀ ਦਲ ਕਿਥੋਂ ਸਭ ਵਿੱਚ ਪੰਥ ਬਚਾਓ ਮਹਿੰਮ ਜਦੋਂ ਕਾਲੀ ਦਲ ਬਣਿਆ ਤਾਂ ਉਹਦਾ ਮਹਿੰਮ ਸ਼ੁਰੂ ਹੋਈ ਪੰਥ ਬਚਾਓ ਗੁਰਦੁਆਰਾ ਸਾਹਿਬ ਬਚਾਓ ਸਿੱਖੀ ਨੂੰ ਅੱਗੇ ਲੈ ਕੇ ਜਾਓ ਤਾਂ ਅੱਜ 2025 ਦੇ ਅੰਦਰ 2025 ਦੇ ਅੰਦਰ ਠੀਕ 100 ਸਾਲ ਬਾਅਦ ਅੱਜ ਅਕਾਲੀ ਦਲ ਜਿਹੜਾ ਉਹ ਪਰਿਵਾਰ ਬਚਾਓ ਮਹਿਮ ਚ ਲੱਗ ਗਿਆ ਅੱਜ ਉਹ ਇੱਕ ਪਰਿਵਾਰ ਨੂੰ ਬਚਾਉਣ ਦੇ ਅੰਦਰ ਆਪਣੇ ਸਾਰੇ ਨੂੰ ਬਚਾਉਣ ਦੇ ਅੰਦਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਅੰਦਰ ਨਸ਼ੇ ਦੇ ਸਦਾਗਰਾਂ ਨੂੰ ਬਚਾਉਣ ਦੇ ਵਹਿਮ ਦੇ ਅੰਦਰ ਅਕਾਲੀ ਦਲ ਲੱਗ ਗਿਆ ਅੱਜ ਜਦੋਂ ਅਦਾਲਤ ਦੇ ਅੰਦਰ ਅੱਜ ਜਦੋਂ ਅਦਾਲਤ ਦੇ ਅੰਦਰ ਬਿਕਰਮਦੀਨ ਬਜੀਠੀਏ ਨੂੰ ਪੇਸ਼ ਕਰਨਾਗਾ ਬਿਕਰਮ ਨੂੰ ਪੇਸ਼ ਕਰਨਾਗਾ ਔਰ ਉਸ ਉਸ ਸਮੇਂ ਜੱਜ ਦੇ ਉੱਤੇ ਉਸ ਸਮੇਂ ਜੁਡੀਸ਼ਰੀ ਨੂੰ ਥ੍ਰੈਟ ਕਿਵੇਂ ਕਰਨਾਗਾ ਉਸ ਸਮੇਂ ਧਮਕੀਆਂ ਕਿਵੇਂ ਦੇਣੀਆਂ ਨੇ ਜੱਜ ਨੂੰ ਉਸ ਸਮੇਂ ਜੁਡੀਸ਼ੀਅਲ ਸਿਸਟਮ ਨੂੰ ਕਿਵੇਂ ਧਮਕਾਉਣਾਗਾ ਔਰ ਉਸ ਸਮੇਂ ਕਿਵੇਂ ਪੰਜਾਬ ਪੁਲਿਸ ਨੂੰ ਧਮਕਾਉਣਾਗਾ ਕਿਵੇਂ ਕਾਨੂੰਨ ਦੇ ਸਾਹਮਣੇ ਤਾਲਿਬਾਨ ਦੇ ਰੂਪ ਚ ਪੜ ਕੇ ਖੜਨਾਗਾ ਅੱਜ ਇਹ ਕੰਮ ਅਕਾਲੀ ਦਰ ਪੰਜਾਬ ਚ ਕਰ ਰਿਹਾਗਾ ਜਦੋਂ ਕਾਨੂੰਨ ਦੀ ਪ੍ਰਕਿਰਿਆ ਸ਼ੁਰੂ ਹੋਈ ਆ ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਜਦੋਂ ਸਰਕਾਰ ਬਣੀ ਤਾਂ ਸਪਸ਼ਟ ਕੀਤਾ ਅਸੀਂ ਤਾਂ ਬਾਬਾ ਸਾਹਿਬ ਭੀਮਰਾਓ ਅbedkar ਜੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ ਇੱਕ ਫੋਟੋ ਉਹਨਾਂ ਦੀ ਲਾਈ ਇੱਕ ਫੋਟੋ ਚਹੀਦੇ ਆ ਜਦੋਂ ਭਗਤ ਸਿੰਘ ਦੀ ਲਾਈ ਜਿਨ੍ਹਾਂ ਨੇ ਆਜ਼ਾਦੀ ਦਿਵਾਈ ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਵਾਈ ਇੱਕ ਫੋਟੋ ਪੰਜਾਬ ਦੇ ਅੰਦਰ ਉਹਦੀ ਲੱਗੀ ਇੱਕ ਫੋਟੋ ਉਹਦੀ ਲੱਗੀ ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ ਪੰਜਾਬ ਦਾ ਸੰਵਿਧਾਨ ਬਣਾਇਆ ਪਰ ਲੇਕਿਨ ਅਕਾਲੀ ਦਲ ਨੇ ਅੱਜ ਤੱਕ ਹਿਸਟਰੀਆ ਕਦੇ ਸੰਵਿਧਾਨ 'ਚ ਵਿਸ਼ਵਾਸ ਪ੍ਰਗਟ ਨਹੀਂ ਕੀਤਾ ਅਸੀਂ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਕਾਰਵਾਈ ਕਰ ਰਹੇ ਨੇ ਅਦਾਲਤ ਦੇ ਅੰਦਰ ਪੇਸ਼ ਹੋਣਾਗਾ ਅਦਾਲਤ ਨੂੰ ਡਰਾਉਣ ਦੇ ਲਈ ਅਦਾਲਤ ਰੁੱਤਮ ਕੌਣ ਦੇ ਲਈ ਕਾਨੂੰਨ ਦੀ ਪ੍ਰਕਿਰਿਆ 'ਚ ਖਲਣ ਪਾਉਣ ਦੇ ਲਈ ਅਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ ਔਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ ਪਰਿਵਾਰ ਨੂੰ ਬਚਾਉਣ ਦੇ ਲਈ ਅਜ ਅਕਾਲੀ ਦਲ ਧਰਨੇ ਲਾ ਰਿਹਾ ਹੈਗਾ ਇਥੇ ਸਪਸ਼ਟ ਹੁੰਦਾ ਕਿ ਅੱਜ ਅਕਾਲੀ ਦਲ ਜਿਹੜਾ ਕਿਸੇ ਸਮੇਂ ਪੰਥ ਨੂੰ ਬਚਾਉਣ ਲਈ ਹੋਂਦ ਵਿੱਚ ਆਇਆ ਸੀ ਜਦੀ ਪਹਿਲੀ ਕਾਨਫਰੰਸ ਜਿਹਦਾ ਪਹਿਲਾ ਰਿਕਾਰਡ ਜਦੋਂ ਰਿਕਾਰਡ ਹੋਇਆ ਤਾਂ ਇਹ ਲਿਖਿਆ ਗਿਆ ਸੀ ਕਿ ਆਪਾਂ ਨੇ ਪੰਥ ਨੂੰ ਬਚਾਉਣਾਗਾ ਗੁਰਦੁਆਰਾ ਸਾਹਿਬ ਨੂੰ ਮਸੰਨਾ ਤੋਂ ਯਾਦ ਕਰਵਾਉਣਾਗਾ ਆਪਾਂ ਪੰਥਕ ਲਹਿਰ ਚਲਾਉਣੀ ਆ ਅੱਜ ਪੰਜਾਬ ਦੇ ਅੰਦਰ ਨਸ਼ਾ ਤਸਕਰ ਨੂੰ ਬਚਾਉਣ ਦੀ ਲਹਿਰ ਚਲਾ ਰਿਹਾਗਾ ਇਹ ਸਫਰ ਆ ਅਕਾਲੀ ਦਲ ਦਾ ਪੰਥ ਬਚਾਓ ਤੋਂ ਲੈ ਕੇ ਨਸ਼ਾ ਤਸਕਰ ਬਚਾਓ ਤੱਕ ਦੀ ਮਹਿੰਮ ਦਾ ਇਸ ਸਮੇਂ ਦੌਰਾਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੇ ਹਿੱਸੇ ਆਇਆ ਇਸ ਸਮੇਂ ਬਾ ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਮਾਰਨਾਂ ਨੇ ਵੀ ਹਿੱਸੇ ਆਇਆ ਇਸ ਸਮੇਂ ਦੌਰਾਨ ਜੋ ਲੋਕ ਗੁਰੂ ਗ੍ਰੰਥ ਸਾਹਿਬ ਦੀ ਹੋਈ ਵਿਅਦਵਿਦਾਨ ਸਾਹਿਬ ਮਗਰਸੀ ਉਹਨਾਂ ਨੂੰ ਗੋਲੀਆਂ ਨਾਲ ਮਾਰ ਕੇ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਇਹ ਜਿਹੜਾ ਕੰਮ ਆ ਉਹ ਕਰ ਲੰਦੇ ਸੀ ਆਇਆ ਅੱਜ ਉਸੇ ਪ੍ਰਕਿਰਿਆ ਦੇ ਤਹਿਤ ਉਸੇ ਕਿਰਿਆ ਦੇ ਤਹਿਤ ਅਕਾਲੀ ਦਲ ਕਿਸ ਕੰਮ ਲਈ ਲੱਗਿਆ ਹੋਇਆ ਨਸ਼ਾ ਤਸਕਰ ਬਚਾਓ ਭਹਿਮ ਪੰਜਾਬ ਦੇ ਅੰਦਰ ਨਸ਼ਿਆਂ ਦੇ ਸੌਦਾਗਰਾਂ ਦੀ ਰੱਖਿਆ ਕਿਵੇਂ ਕੀਤੀ ਜਾਣੀ ਆ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਕਾਨੂੰਨ ਦੇ ਰਾਜ ਨੂੰ ਤੋੜ ਲਾਂਗਾ ਮੈਂ ਪੰਜਾਬ ਦੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਸਟ੍ਰਿਕਟ ਆਰਡਰ ਪਾਸ ਕੀਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਲੱਗੀ ਆ ਜੋ ਸੰਵਿਧਾਨ ਨੇ ਸਾਨੂੰ ਸ਼ਕਤੀਆਂ ਦਿੱਤੀਆਂ ਨੇਗੀਆਂ ਜੋ ਸਰਕਾਰ ਨੂੰ ਮੰਡੇਟ ਦਿੱਤਾਗਾ ਜੋ ਅੰਬੇਡਕਰ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੇ ਵਿੱਚ ਲਿਖਿਆਗਾ ਅਸੀਂ ਉਸ ਕਾਨੂੰਨ ਦੀ ਵਰਤੋਂ ਕਰਦੇ ਹੋਏ ਬਿਲਕੁਲ ਸਾਰਾ ਕਾਨੂੰਨ ਲਾਗੂ ਕਰ ਰਹੇ ਆਂ ਫੇਰ ਵੀ ਬੈਸ ਸਮਝਣਾਗਾ ਅੱਜ ਪੰਜਾਬ ਦੀ ਜੁਡੀਸ਼ਰੀ ਨੂੰ ਅੱਜ ਪੰਜਾਬ ਦੀਆਂ ਅਦਾਲਤਾਂ ਨੂੰ ਅਕਾਲੀ ਦਲ ਦੀ ਜਿਹੜੀ ਬਚੀ ਖੂਚੀ ਪਾਰਟੀ ਆ ਜਿਹੜੀ ਬਚੀ ਖੂਚੀ ਰਹਿੰਦ ਖੁੰਦਾ ਉਹ ਤੋਂ ਖਤਰਾ ਪੈਦਾ ਹੋ ਗਿਆ ਤਾਂ ਮੇਰੀ ਆਨਰੇਬਲ ਚੀਫ ਜਸਟਿਸ ਨੂੰ ਬੇਨਤੀ ਆ ਕਿ ਤੁਰੰਤ ਇਸ ਤਰ੍ਹਾਂ ਦੇ ਆਰਡਰ ਜਾਰੀ ਕੀਤੇ ਜਾਣ ਤਾਂ ਕਿ ਜਿਹੜੇ ਲੋਕ ਨੇਗੇ ਜਿਹੜੇ ਜੁਡੀਸ਼ਰੀ ਨੂੰ ਤਮਕਾਰ ਆਏ ਨੇ ਜਿਹੜੇ ਇਨਵੈਸਟੀਗੇਸ਼ਨ ਅਫਸਰਾਂ ਨੂੰ ਤਮਕਾਰ ਆਏ ਨੇਗੇ ਜਿਹੜੇ ਕਾਨੂੰਨ ਦੀ ਪ੍ਰਕਿਰਿਆ ਚ ਹਲ ਖਰਲ ਪਾ ਰਹੇ ਨੇ ਉਹਨਾਂ ਤੇ ਰੋਕ ਲੱਗ ਸਕੇ ਅਸੀਂ ਬਿਲਕੁਲ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਖੁਦ ਦੇਖਰੇ ਕਰ ਰਹੇ ਹਨ ਅਤੇ ਲਗਾਤਾਰ ਅਸੀਂ ਲੱਗੇ ਹੋਇਆ ਕਿਸੇ ਕਿਸਮ ਦਾ ਖਤਰਾ ਪੈਦਾ ਨਹੀਂ ਹੋਣ ਦੇਵਾਂਗੇ ਸਾਡੀ ਡਿਊਟੀ ਲਈ ਆ ਫਿਰ ਵੀ ਮੈਨੂੰ ਸਮਝਦਾ ਕਿ ਐਕਸਟਰਾ ਆਰਡਰ ਜਿਹੜੇ ਨੇ ਕਿ ਉਹ